ਅਸੀਂ ਖਲੋਤੇ ਹਾਂ ਜੀ ਅੰਮ੍ਰਿਤਸਰ ਅਸ਼ੋਕਾ ਚੌਂਕ, ਕ੍ਰਿਸਟਲ ਚੌਂਕ ਤੋਂ ਜਿਹੜਾ ਪਹਿਲਾ ਚੌਂਕ ਹੈ। ਇੱਥੇ ਮੈਂ ਤੁਹਾਨੂੰ ਅੱਜ ਦਿਖਾਣ ਲਈ ਆਇਆ ਵਾਂ, ਜਿਹੜੀ ਮੇਰੇ ਪਿੱਛੇ ਤੁਸੀਂ ਬਿਲਡਿੰਗ ਦੇਖ ਰਹੇ ਹੋ ਪੰਜਾਬੀ ਢਾਬੇ ਨਾਮ ਦੀ, ਇਹ ਬਿਲਡਿੰਗ ਨਜਾਇਜ਼ ਤੌਰ ਤੇ ਬਣਾਈ ਗਈ ਬਿਲਡਿੰਗ ਹੈ, ਜਿਹਨੂੰ ਕਾਰਪੋਰੇਸ਼ਨ ਵੱਲੋਂ ਕੁਝ ਸਮਾਂ ਪਹਿਲਾਂ ਤਿੰਨ ਵਾਰ ਸੀਲ ਕੀਤਾ ਗਿਆ। ਤੁਹਾਨੂੰ ਮੈਂ ਦਿਖਾਵਾਂ, ਇਹਦੇ ਬਿਲਕੁਲ ਆਪੋਜ਼ਿਟ ਇੱਕ ਇਹੋ ਜਿਹਾ ਹੋਟਲ ਹੈ ਜਿਹੜਾ ਬਣਾਇਆ ਗਿਆ ਸੀਗਾ, ਜਿਹਨੂੰ ਕਾਰਪੋਰੇਸ਼ਨ ਵੱਲੋਂ ਮਾਰ-ਮਾਰ ਡਿੱਚਾਂ ਖੰਡਰ ਬਣਾ ਦਿੱਤਾ ਗਿਆ। ਦੋਨਾਂ ਦਾ ਕਾਰਨ ਮੈਂ ਤੁਹਾਨੂੰ ਦੱਸਦਾ। ਉਹ ਹੋਟਲ ਵਾਲੇ ਨੇ ਕਾਰਪੋਰੇਸ਼ਨ ਦੇ ਜਿਹੜੇ ਐਮਟੀਪੀ ਸਾਹਿਬ ਸੀਗੇ, ਉਹਨਾਂ ਨੂੰ ਪੈਸੇ ਨਹੀਂ ਸ਼ਾਇਦ ਪਹੁੰਚਾਏ, ਕਿਉਂਕਿ ਉੱਥੇ ਹੈਗੇ ਐਮਟੀਪੀ ਮਿਹਰਬਾਨ ਸਿੰਘ ਜੀ, ਤੇ ਉਹਨਾਂ ਦੀ ਮਿਹਰਬਾਨੀ ਤੋਂ ਬਗੈਰ ਨਜਾਇਜ਼ ਉਸਾਰੀਆਂ ਸ਼ਹਿਰ 'ਚ ਹੋ ਨਹੀਂ ਜੇ ਸਕਦੀਆਂ, ਜਿਨ੍ਹਾਂ ਨੂੰ ਕਿ ਕਮਿਸ਼ਨਰ ਸਾਹਿਬ ਵੀ ਕੁਝ ਕਹਿਣ ਲੱਗੇ 100 ਵਾਰ ਸੋਚਦੇ ਨੇ, ਤੇ ਥੱਲੇ ਜਿਹੜੇ ਅਫਸਰ ਏ ਉਹ ਤੇ ਸਾਰੇ ਨਾਲ ਰਲ ਕੇ ਬਣਾਉਂਦੇ ਨੇ। ਤੇ ਇਹ ਬਿਲਡਿੰਗ ਜਿਹੜੀ ਤਿੰਨ ਵਾਰ ਸੀਲ ਹੋਈ ਆ, ਅੱਜ ਇਹਦੇ ਤੇ ਪੰਜਾਬੀ ਢਾਬੇ ਨਾਂ ਦਾ ਇੱਕ ਢਾਬਾ ਖੋਲ੍ਹਿਆ ਜਾ ਰਿਹਾ ਵਾ, ਸਿਰਫ ਮਿਹਰਬਾਨ ਸਿੰਘ ਦੀ ਮਿਹਰਬਾਨੀ ਨਾਲ। ਕਿਉਂ? ਮਿਹਰਬਾਨ ਸਿੰਘ ਜੀ ਜੇ ਤੁਹਾਡੇ ਤੋਂ ਖੁਸ਼ ਨੇ, ਤੁਹਾਡੇ ਕੋਲ ਕਮਿਸ਼ਨਰ ਖੁਸ਼ ਹੋਵੇ ਨਾ ਹੋਵੇ ਕਾਰਪੋਰੇਸ਼ਨ ਦਾ, ਜੇ ਐਮਟੀਪੀ ਮਿਹਰਬਾਨ ਖੁਸ਼ ਹੈ ਨਾ, ਤੁਸੀਂ ਸ਼ਹਿਰ 'ਚ ਕਿਤੇ ਵੀ ਨਜਾਇਜ਼ ਉਸਾਰੀ ਕਰ ਲਓ, ਤੁਹਾਨੂੰ ਕਿਸੇ ਨੇ ਡੱਕਣ ਨਹੀਂ ਆਣਾ। ਤੇ ਮੈਂ ਤੁਹਾਨੂੰ ਸਾਹਮਣੇ ਜਿਹੜਾ ਹੋਟਲ ਵਿਖਾਇਆ ਵਾ, ਉਹਨੇ ਵੀ ਵਿਚਾਰੇ ਨੇ ਪੈਸੇ ਲਾਏ ਨੇ। ਜੇ ਇਹ ਬਿਲਡਿੰਗ ਸਹੀ ਹੈ ਤੇ ਉਹਨੂੰ ਕਿਉਂ ਡੱਕਿਆ ਗਿਆ? ਕਿਉਂ? ਸਿਰਫ ਉੱਥੇ ਮਿਹਰਬਾਨ ਸਿੰਘ ਜੀ ਖੁਸ਼ ਨਹੀਂ ਹੋ ਪਾਏ, ਕਿਸੇ ਕਾਰਨਾਂ ਵਸ਼ ਰਹਿ ਗਈ ਉਹਨਾਂ ਦੀ ਖੁਸ਼ੀ, ਤੇ ਇਹਦੇ 'ਚ ਇਹਨਾਂ ਨੂੰ ਪੂਰਾ ਖੁਸ਼ ਕੀਤਾ ਗਿਆ। ਮੈਨੂੰ ਤੇ ਇਹ ਵੀ ਦੱਸਿਆ ਗਿਆ ਕਿ ਇਹਦੇ 'ਚ ਕੁਝ ਪੋਲੀਟੀਕਲ ਬੰਦੇ ਵੀ ਇਨਵੋਲਵ ਨੇ, ਜਿਹਦੇ ਕਰਕੇ ਬਿਲਡਿੰਗ ਬਣ ਗਈ ਹੈ। ਮੈਂ ਐਮਟੀਪੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਜਾਂ ਜਦੋਂ ਕਿਸੇ ਗਰੀਬ ਦੇ ਘਰ ਦੀ ਇੱਕ ਇੱਟ ਲੱਗਦੀ ਹੈ, ਤੁਸੀਂ ਪੀਲੇ ਪੰਜੇ ਵਾਲੀਆਂ ਮਸ਼ੀਨਾਂ ਲੈ ਕੇ, ਹਥੌੜੇ ਵਾਲੇ ਲੈ ਕੇ ਉਹਨਾਂ ਨੂੰ ਤੁੜਾਣ ਪਹੁੰਚ ਜਾਂਦੇ ਹੋ, ਤਾਂ ਅਗਲੇ ਦਿਨ ਅਖਬਾਰ 'ਚ ਇੰਨੀਆਂ ਇੰਨੀਆਂ ਵੱਡੀਆਂ ਖਬਰਾਂ ਲਵਾ ਕੇ ਆਪਣੀ ਵਾਹ ਵਾਹੀ ਲੁੱਟਦੇ ਹੋ। ਕਿ ਤੁਹਾਨੂੰ ਇੱਥੇ ਨਹੀਂ ਪਤਾ ਲੱਗਦਾ ਜਾਂ ਉੱਥੇ ਵਾਹ ਵਾਹੀ ਲੁੱਟੀ ਗਈ ਤੇ ਬਿਲਕੁਲ ਸਾਹਮਣੇ ਵਾਲੀ ਬਿਲਡਿੰਗ ਤੇ ਤੁਹਾਡੇ ਕੋਲ ਵਾਹ ਵਾਹੀ ਨਹੀਂ ਲੁੱਟੀ ਗਈ? ਕਿਉਂ? ਤੁਹਾਨੂੰ ਵਾਹ ਵਾਹੀ ਨਾਲੋਂ ਪੈਸੇ ਪਿਆਰੇ ਨੇ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ, ਭਗਵੰਤ ਮਾਨ ਸਰਕਾਰ ਨੂੰ ਵੀ, ਜਿਹੜੀ ਕਹਿੰਦੀ ਹੈ ਕਿ ਕਰੱਪਸ਼ਨ ਫ੍ਰੀ ਬਣਾਵਾਂਗੇ, ਤੇ ਇੱਥੇ ਇੰਨੀਆਂ ਵੱਡੀਆਂ ਕਰੱਪਸ਼ਨਾਂ ਚੱਲਣ ਡੀਆਂ ਵਾ, ਇਹਨਾਂ ਵੱਲ ਵੀ ਧਿਆਨ ਦੇਵੋ ਕਿ ਗਰੀਬਾਂ ਵਾਸਤੇ ਕਾਨੂੰਨ ਹੈਗਾ ਵਾ, ਅਮੀਰਾਂ ਵਾਸਤੇ ਕੋਈ ਕਾਨੂੰਨ ਨਹੀਂ। ਇਹਦੀ ਬਹੁਤ ਜਲਦ ਕੰਪਲੇਂਟ ਅਸੀਂ ਵਿਜੀਲੈਂਸ ਨੂੰ ਵੀ ਕਰਾਂਗੇ। ਤੇ ਮਿਹਰਬਾਨ ਜੀ, ਤੁਹਾਡੀਆਂ ਜਿਹੜੀਆਂ ਬਣਾਈਆਂ ਗਈਆਂ ਨਜਾਇਜ਼ ਬਿਲਡਿੰਗਾਂ ਨੇ, ਜਿਹਦੇ 'ਚ ਤੁਸੀਂ ਮੋਟੀਆਂ ਰਕਮਾਂ ਲਿੱਤੀਆਂ ਵਾ ਲੋਕਾਂ ਕੋਲ ਨਜਾਇਜ਼ ਉਸਾਰੀਆਂ ਦੀਆਂ, ਇੱਕ ਇੱਕ ਕਰਕੇ ਸਾਰੀਆਂ ਬਿਲਡਿੰਗਾਂ ਜਨਤਕ ਕਰਾਂਗਾ ਮੈਂ ਅੱਜ ਬਹੁਤ ਛੇਤੀ।